ਦੇ ਵਿੱਚ ਸ਼ਾਮਲ ਹੋਏ ਨੇ। ਸ਼ੀਤਲ ਅੰਗੁਰਾਲ ਨਵੀਂ ਮੁਸ਼ਕਲ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਬੀਜੇਪੀ ਦੇ ਵਿੱਚ ਸ਼ਾਮਲ ਹੁੰਦਿਆਂ ਹੀ ਨਵਾਂ ਵਿਵਾਦ ਜੁੜ ਗਿਆ ਹੈ। ਨਸ਼ਾ ਤਸਕਰ ਮਨੀਸ਼ ਠਾਕੁਰ ਦੇ ਨਾਲ ਤਸਵੀਰਾਂ ਵਾਇਰਲ ਹੋਈਆਂ ਨੇ। ਮਨੀਸ਼ ਠਾਕੁਰ ਤੇ ਯੂਕੇ ਤੋਂ ਡਰੱਗ ਨੈਟਵਰਕ ਚਲਾਉਣ ਦਾ ਦਰਅਸਲ ਇਲਜ਼ਾਮ ਹੈ। ਜਲੰਧਰ ਪੁਲਿਸ ਨੇ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਸੀ। ਸੋ ਸ਼ੀਤਲ ਅੰਗੁਰਾਲ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਦਰਅਸਲ ਪਿਛਲੇ ਦਿਨ ਹੀ ਇਹ ਵੱਡੀ ਜੁਆਇਨਿੰਗ ਹੋਈ ਸ਼ੀਤਲ ਅੰਗੁਰਾਲ, ਜਿਨ੍ਹਾਂ ਦੇ ਵੱਲੋਂ ਆਪ ਨੂੰ ਅਲਵਿਦਾ ਕਹਿੰਦੇ ਬੀਜੇਪੀ ਦਾ ਪੱਲਾ ਫੜਿਆ ਤੇ ਹੁਣ ਨਵੀਆਂ ਮੁਸ਼ਕਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਸ਼ੀਤਲ ਅੰਗੁਰਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ, ਨਵੀਂ ਮੁਸ਼ਕਲ ਦੇ ਵਿੱਚ ਕਿਹਾ ਜਾ ਸਕਦਾ ਕਿ ਘਿਰਦੇ ਹੋਏ ਨਜ਼ਰ ਆ ਰਹੇ ਨੇ, ਕੀ ਕੋਈ ਜਾਣਕਾਰੀ?
ਦੇਖੋ, ਮਨੀਸ਼ ਠਾਕੁਰ ਦੇ ਨਾਲ ਇੱਕ ਤਸਵੀਰ ਜਿਹੜੀ ਹੈ ਉਹ ਸ਼ੀਤਲ ਅੰਗੁਰਾਲ ਦੀ ਇਸ ਵੇਲੇ ਚੱਲ ਰਹੀ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਜਲੰਧਰ ਦੇ ਐਸਐਸਪੀ ਨੇ ਉਹਨਾਂ ਨੇ ਇੱਕ ਜਿਹੜਾ ਵਾ ਅੰਤਰਰਾਸ਼ਟਰੀ ਡਰੱਗ ਤਸਕਰੀ ਰੋਕੇਟ ਦਾ ਜਿਹੜਾ ਵਾ ਪਰਦਾਫਾਸ਼ ਕੀਤਾ ਸੀਗਾ ਔਰ ਉਸ ਦਾ ਕਿੰਗਪਿਨ ਜਿਹੜਾ ਵਾ ਮਨੀਸ਼ ਠਾਕੁਰ ਦੱਸਿਆ ਗਿਆ ਸੀਗਾ, ਜਿਹੜਾ 2021 ਦੇ ਵਿੱਚ ਇੰਗਲੈਂਡ ਗਿਆ ਸੀਗਾ ਔਰ ਉੱਥੋਂ ਪੂਰਾ ਨੈਟਵਰਕ ਜਿਹੜਾ ਉਹ ਚਲਾਇਆ ਸੀ। ਔਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਅਮਨਦੀਪ ਸਿੰਘ ਹੈ ਤੇ ਫਗਵਾੜਾ ਦਾ ਰਹਿਣ ਵਾਲਾ ਅਮਿਤ ਹੈ, ਇਹ ਜਿਹੜੇ ਨੇ ਇਹਦੇ ਦੋਸਤ ਸੀਗੇ। ਔਰ ਜਿਹੜੀ ਹੁਣ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ, ਇਸ ਦੇ ਵਿੱਚ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੀ ਇਲੈਕਸ਼ਨ ਲੜੀ ਗਈ ਸੀਗੀ ਸ਼ੀਤਲ ਅੰਗੁਰਾਲ ਦੀ, ਉਸ ਵੇਲੇ ਵੀ ਜਿਹੜਾ ਵਾ ਇਹ ਨਾਲ ਸੀਗਾ। ਔਰ ਅਜਿਹੇ 'ਚ ਹੁਣ ਕੀ ਕਨੈਕਸ਼ਨ ਹੈ, ਕਿਵੇਂ ਦੋਸਤੀ ਪਈ ਹੈ, ਕੀ ਇਸ ਦੇ ਪਿੱਛੇ ਵਜ੍ਹਾ ਵਾ, ਇਹ ਸ਼ੀਤਲ ਅੰਗੁਰਾਲ ਤੋਂ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਲੇਕਿਨ ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਮਨੀਸ਼ ਠਾਕੁਰ ਦੇ ਨਾਲ ਸ਼ੀਤਲ ਅੰਗੁਰਾਲ ਦੀਆਂ, ਉਹ ਉਸ ਨੂੰ ਲੈ ਕੇ ਹੁਣ ਜਾਣਕਾਰੀ ਮਿਲਦੀ ਹੈ ਕਿ ਜਲੰਧਰ ਦੀ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਜਾਂਚ ਵੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਸ ਨੂੰ ਇਹਨਾਂ ਤਸਵੀਰਾਂ ਨੂੰ ਦੇਖਿਆ ਜਾ ਰਿਹਾ ਹੈ ਔਰ ਇਸ ਦੇ ਉੱਤੇ ਜਿਹੜਾ ਵਾ ਨਜ਼ਰ ਰੱਖੀ ਜਾ ਰਹੀ ਹੈ।
ਪੰਕਜ, ਜੋ ਜਲੰਧਰ ਪੁਲਿਸ ਨੇ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਸੀਗਾ ਤੇ ਹੁਣ ਜੋ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਨਸ਼ਾ ਤਸਕਰ ਮਨੀਸ਼ ਠਾਕੁਰ ਦੇ ਨਾਲ ਸ਼ੀਤਲ ਅੰਗੁਰਾਲ ਦੀਆਂ, ਜੋ ਜਲੰਧਰ ਪੁਲਿਸ ਨੇ ਖੁਲਾਸਾ ਕੀਤਾ, ਪਰਦਾਫਾਸ਼ ਕੀਤਾ, ਉਸ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ? ਕਿਸ ਕਿਸ ਦੇ ਨਾਲ ਕਨੈਕਸ਼ਨ ਜੁੜਿਆ, ਕਿਸ ਤਰ੍ਹਾਂ ਦਾ ਪੂਰਾ ਨੈਕਸਸ?
ਦੇਖੋ, ਮਨੀਸ਼ ਦਾ ਨਾਮ ਮਨੀ ਠਾਕੁਰ ਦੇ ਨਾਮ ਤੋਂ ਜਿਹੜਾ ਜਾਣਿਆ ਜਾਂਦਾ ਵਾ ਔਰ ਇਸ ਨੂੰ ਰੈਕੇਟ ਦਾ ਜਿਹੜਾ ਡਰੱਗਸ ਰੈਕੇਟ ਹੈ ਇਸ ਦਾ ਕਿੰਗਪਿਨ ਮੰਨਿਆ ਜਾਂਦਾ ਵਾ, ਕਿਉਂਕਿ ਇਸ ਦਾ ਕਨੈਕਸ਼ਨ ਸਿਰਫ ਪੰਜਾਬ ਹੀ ਨਹੀਂ ਬਲਕਿ ਯੂਕੇ, USA, Australia ਤੇ ਕੈਨੇਡਾ ਦੇ ਵਿੱਚ ਇਹ ਪੂਰਾ ਕਨੈਕਸ਼ਨ ਜਿਹੜਾ ਵਾ ਉਹ ਮੰਨਿਆ ਜਾ ਰਿਹਾ ਵਾ। ਔਰ ਝਾਰਖੰਡ ਦੇ ਕਿਸਾਨਾਂ ਦੇ ਕੋਲੋਂ ਇਹ ਲੈਂਦਾ ਸੀਗਾ ਜਿਹੜਾ ਡਰੱਗਸ ਲਿੱਤਾ ਜਾਂਦਾ ਸੀਗਾ ਔਰ ਇਹ 2021 ਦੇ ਵਿੱਚ ਇੰਗਲੈਂਡ ਚਲਾ ਗਿਆ ਸੀਗਾ ਮਨੀਸ਼ ਠਾਕੁਰ ਔਰ ਪੂਰਾ ਇਹ ਨੈਟਵਰਕ ਜਿਹੜਾ ਮਨੀਸ਼ ਠਾਕੁਰ ਚਲਾਉਂਦਾ ਸੀਗਾ। ਔਰ ਅਜਿਹੇ 'ਚ ਮਨੀਸ਼ ਠਾਕੁਰ ਜਿਹੜਾ ਵਾ, ਕਿਉਂਕਿ ਸ਼ੀਤਲ ਅੰਗੁਰਾਲ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਕੈਂਪੇਨ ਦੇ ਵਿੱਚ ਜਿਹੜੇ ਪੈਸੇ ਖਰਚ ਕੀਤੇ ਗਏ ਉਸ ਨੂੰ ਵੀ ਦੇਖਿਆ ਜਾ ਰਿਹਾ ਔਰ ਇਸ ਦੇ ਨਾਲ ਨਾਲ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਕੀ ਇਸ ਦੇ ਪਿੱਛੇ ਸ਼ੀਤਲ ਅੰਗੁਰਾਲ ਦਾ ਕਨੈਕਸ਼ਨ ਹੈ ਜਾਂ ਸ਼ੀਤਲ ਅੰਗੁਰਾਲ ਦੇ ਨਾਲ ਕਿਸ ਤਰੀਕੇ ਦੀ ਦੋਸਤੀ ਮਨੀਸ਼ ਠਾਕੁਰ ਦੀ ਰਹੀ ਹੈ ਜਾਂ ਫਿਰ ਇਸ ਦੇ ਪਿੱਛੇ ਕੀ ਵਜ੍ਹਾ ਹੈ, ਇਹ ਸ਼ੀਤਲ ਅੰਗੁਰਾਲ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਇਹਨਾਂ ਤਸਵੀਰਾਂ ਦੇ ਪਿੱਛੇ ਕਿਸ ਤਰੀਕੇ ਦਾ ਜਿਹੜਾ ਪੂਰਾ ਮਾਮਲਾ ਹੈ ਉਸ ਨੂੰ ਹੁਣ ਜਲੰਧਰ ਦੀ ਪੁਲਿਸ ਜਿਹੜੀ ਹੈ ਉਹ ਤਫਤੀਸ਼ ਕਰ ਰਹੀ ਹੈ।
ਜੀ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਇਹ ਵੱਡੀ ਖਬਰ ਸ਼ੀਤਲ ਅੰਗੁਰਾਲ ਦੇ ਨਾਲ ਜੁੜੀ ਹੋਈ ਹੈ, ਜਿਹੜੇ ਕਿ ਪਿਛਲੇ ਦਿਨੀ ਦਰਅਸਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਦਿੱਲੀ ਦੇ ਵਿੱਚ ਬੀਜੇਪੀ ਹੈੱਡਕੁਆਟਰ ਦੇ ਵਿੱਚ ਇਹਨਾਂ ਦੇ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਬੀਜੇਪੀ ਦਾ ਪੱਲਾ ਫੜਿਆ ਗਿਆ ਤੇ ਹੁਣ ਸ਼ੀਤਲ ਅੰਗੁਰਾਲ ਨਵੀਂ ਮੁਸ਼ਕਲ ਦੇ ਵਿੱਚ ਜਿਹੜੇ ਕਿ ਘਿਰਦੇ ਹੋਏ ਨਜ਼ਰ ਆ ਰਹੇ। ਦਰਅਸਲ ਨਵੀਂ ਮੁਸ਼ਕਲ ਦੀ ਵਜ੍ਹਾ ਇਹ ਇੱਕ ਤਸਵੀਰ ਜਿਹੜੀ ਕਿ ਬਣ ਰਹੀ ਹੈ। ਇਹ ਤਸਵੀਰ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਨਸ਼ਾ ਤਸਕਰ ਮਨੀਸ਼ ਠਾਕੁਰ ਦੇ ਨਾਲ ਜਿਹੜੀਆਂ ਕਿ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਮਨੀਸ਼ ਠਾਕੁਰ ਤੇ ਯੂਕੇ ਤੋਂ ਡਰੱਗ ਨੈਟਵਰਕ ਦਰਅਸਲ ਚਲਾਉਣ ਦਾ ਸਿੱਧੇ ਤੌਰ ਤੇ ਇਲਜ਼ਾਮ ਹੈ। ਜਲੰਧਰ ਪੁਲਿਸ ਨੇ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਸੀ। ਉੱਥੇ ਵਾਇਰਲ ਤਸਵੀਰਾਂ ਤੇ ਬੀਜੇਪੀ ਆਗੂ ਸ਼ੀਤਲ ਅੰਗੁਰਾਲ ਦਾ ਬਿਆਨ ਵੀ ਆ ਗਿਆ ਹੈ। ਇਲਜ਼ਾਮਾਂ ਤੇ ਅੰਗਰੇਜ਼ੀ ਅਖਬਾਰ ਨੂੰ ਬੋਲੇ ਨੇ ਸ਼ੀਤਲ ਅੰਗੁਰਾਲ। ਮਨੀਸ਼ ਠਾਕੁਰ ਆਪ ਦੇ ਵਿੱਚ ਸ਼ਾਮਲ ਹੋਇਆ ਸੀਗਾ। ਸ਼ੀਤਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਸਫਾਈ ਦਿੱਤੀ ਹੈ ਕਿ ਮਨੀਸ਼ ਠਾਕੁਰ ਆਪ ਦੇ ਵਿੱਚ ਸ਼ਾਮਲ ਹੋਇਆ ਸੀ, ਵਿਧਾਨ ਸਭਾ ਚੋਣਾਂ ਦੇ ਵਿੱਚ ਮੇਰੀ ਤੇ ਪਾਰਟੀ ਦੀ ਮਦਦ ਕੀਤੀ ਸੀ। ਮਨੀਸ਼ 10 ਮਹੀਨੇ ਪਹਿਲਾਂ ਵਿਦੇਸ਼ ਚਲਾ ਗਿਆ ਸੀਗਾ। ਵਿਦੇਸ਼ ਦੇ ਵਿੱਚ ਮਨੀਸ਼ ਕੀ ਕਰਦਾ ਹੈ ਮੈਨੂੰ ਨਹੀਂ ਪਤਾ। ਠਾਕੁਰ ਦੀ ਮਦਦ ਲੈਣ ਵਾਲੇ ਮੰਤਰੀਆਂ ਦੀ ਵੀ ਜਾਂਚ ਹੋਵੇ। ਸ਼ੀਤਲ ਅੰਗੁਰਾਲ ਦੇ ਵੱਲੋਂ ਮੰਤਰੀਆਂ ਦੀ ਵੀ ਜਿਹੜੀ ਕਿ ਜਾਂਚ ਦੀ ਮੰਗ ਕਰ ਦਿੱਤੀ ਗਈ ਹੈ। ਸੋ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਸ਼ੀਤਲ ਅੰਗੁਰਾਲ ਦੀਆਂ ਜਿਹੜੀਆਂ ਤਸਵੀਰਾਂ ਮਨੀਸ਼ ਠਾਕੁਰ ਦੇ ਨਾਲ ਵਾਇਰਲ ਹੋ ਰਹੀਆਂ ਤੇ ਇਸ ਨੂੰ ਲੈ ਕੇ ਹੁਣ ਸ਼ੀਤਲ ਅੰਗੁਰਾਲ ਦੇ ਵੱਲੋਂ ਬਿਆਨ ਦਿੱਤਾ ਗਿਆ, ਸਫਾਈ ਦਿੱਤੀ ਗਈ ਹੈ। ਇਲਜ਼ਾਮਾਂ ਤੇ ਅੰਗਰੇਜ਼ੀ ਅਖਬਾਰ ਨੂੰ ਸ਼ੀਤਲ ਅੰਗੁਰਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਮਨੀਸ਼ ਠਾਕੁਰ ਆਪ ਦੇ ਵਿੱਚ ਸ਼ਾਮਲ ਹੋਇਆ ਸੀ। ਸ਼ੀਤਲ ਅੰਗੁਰਾਲ ਇਹ ਗੱਲ ਕਹਿ ਰਹੇ ਨੇ, ਜਿਸ ਦੇ ਨਾਲ ਇਹ ਤਸਵੀਰਾਂ ਸ਼ੀਤਲ ਅੰਗੁਰਾਲ ਦੀਆਂ ਵਾਇਰਲ ਹੋ ਰਹੀਆਂ। ਉਹਨਾਂ ਦਾ ਕਹਿਣਾ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਮੇਰੀ ਤੇ ਪਾਰਟੀ ਦੀ ਮਦਦ ਕੀਤੀ ਸੀ। ਮਨੀਸ਼ 10 ਮਹੀਨੇ ਪਹਿਲਾਂ ਵਿਦੇਸ਼ ਚਲਾ ਗਿਆ ਸੀ। ਵਿਦੇਸ਼ ਦੇ ਵਿੱਚ ਮਨੀਸ਼ ਕੀ ਕਰਦਾ ਹੈ ਮੈਨੂੰ ਨਹੀਂ ਪਤਾ। ਹਾਲਾਂਕਿ ਸ਼ੀਤਲ ਅੰਗੁਰਾਲ ਦੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਵਿਦੇਸ਼ ਦੇ ਵਿੱਚ ਮਨੀਸ਼ ਕੀ ਕਰਦਾ ਹੈ, ਉਸ ਦੀਆਂ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਨੇ, ਉਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਠਾਕੁਰ ਦੀ ਮਦਦ ਲੈਣ ਵਾਲੇ ਮੰਤਰੀਆਂ ਦੀ ਵੀ ਜਾਂਚ ਹੋਵੇ। ਸ਼ੀਤਲ ਅੰਗੁਰਾਲ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਠਾਕੁਰ ਦੀ ਮਦਦ ਲੈਣ ਵਾਲੇ ਮੰਤਰੀਆਂ ਦੀ ਵੀ ਜਾਂਚ ਹੋਵੇ, ਉਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ। ਸਾਡੇ ਨਾਲ ਖੁਦ sheetal angural ਫੋਨ ਲਾਈਨ ਤੇ ਜੁੜ ਚੁੱਕੇ ਨੇ। ਸ਼ੀਤਲ ਜੀ, ਤੁਹਾਡਾ ਸਵਾਗਤ ਹੈ News18 Punjab ਤੇ। ਇਹ ਵੱਡੇ ਸਿੱਧੇ ਤੌਰ ਤੇ ਜਿਹੜੇ ਕਿ ਇਲਜ਼ਾਮ ਲੱਗ ਰਹੇ ਨੇ ਤਸਵੀਰਾਂ ਦੇ ਆਧਾਰ ਤੇ, ਤਸਵੀਰਾਂ ਜਿਹੜੀਆਂ ਤੁਹਾਡੀਆਂ ਨਸ਼ਾ ਤਸਕਰ ਮਨੀਸ਼ ਠਾਕੁਰ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ ਯੂਕੇ ਤੋਂ ਡਰੱਗ ਨੈਟਵਰਕ ਚਲਾਉਣ ਦਾ ਜਿਸ ਤੇ ਸਿੱਧੇ ਤੌਰ ਤੇ ਇਲਜ਼ਾਮ ਹੈ। ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ, ਸਫਾਈ ਕੀ ਹੈ?
ਬਹੁਤ ਬਹੁਤ ਧੰਨਵਾਦ ਜੀ।
ਜੀ,
ਜਿਹੜਾ ਮਨੀਸ਼ ਠਾਕੁਰ ਨੇ ਮੇਰੀ ਫੋਟੋ ਮਤਲਬ ਕਿ ਆਮ ਆਦਮੀ ਪਾਰਟੀ ਨੇ ਅੱਜ ਹੀ ਰਿਲੀਜ਼ ਕੀਤੀ ਹੈ, ਕਿਉਂਕਿ ਮੈਂ ਅੱਜ ਉਸ ਪਾਰਟੀ ਨੂੰ ਅਲਵਿਦਾ ਕਹਿ ਚੁੱਕਾ ਹਾਂ। ਮੈਂ ਜ਼ਰੂਰ ਕਹਾਂਗਾ ਕੋਈ ਵੀ ਮੇਰੇ ਪੰਜਾਬ ਦੇ ਵਿੱਚ ਕੋਈ ਡਰੱਗ ਦੇ ਲਈ, ਮੇਰੇ ਜਿਹੜੀ ਨੌਜਵਾਨੀ ਨੂੰ ਕੋਈ ਖਤਮ ਕਰਨ ਦੇ ਲਈ ਅਗਰ ਇਦਾਂ ਦਾ ਕੋਈ ਕਦਮ ਉਠਾਏਗਾ, ਉਸ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ। ਪਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮਨੀਸ਼ ਠਾਕੁਰ ਆਮ ਆਦਮੀ ਪਾਰਟੀ ਦਾ ਹਿੱਸਾ ਹੈ। ਉਸਨੇ 2 ਸਾਲ ਪਹਿਲੇ ਆਮ ਆਦਮੀ ਪਾਰਟੀ ਜਲੰਧਰ ਤੋਂ ਜੁਆਇਨ ਕੀਤੀ ਸੀ।
ਇਸ ਕਰਕੇ ਅੱਜ ਅਗਰ ਆਮ ਆਦਮੀ ਪਾਰਟੀ ਉਸ ਦੇ ਬਾਰੇ ਨਹੀਂ ਜਾਂਚ ਕਰਵਾ ਰਹੀ, ਇਹ ਆਮ ਆਦਮੀ ਪਾਰਟੀ ਦੱਸ ਸਕਦੀ ਹੈ, ਮੈਂ ਨਹੀਂ ਦੱਸ ਸਕਦਾ। ਮਨੀਸ਼ ਠਾਕੁਰ ਦੀਆਂ ਜਿਹੜੀਆਂ ਫੋਟੋਆਂ ਹੈ ਇਹਨਾਂ ਦੇ ਮੰਤਰੀਆਂ ਦੇ ਨਾਲ, ਇਹਨਾਂ ਦੇ ਪਾਰਟੀ ਦੇ ਬਹੁਤ ਵੱਡੇ ਵੱਡੇ ਆਗੂ ਦੇ ਨਾਲ, ਇਕੱਲੀ ਸ਼ੀਤਲ ਅੰਗੁਰਾਲ ਦੇ ਨਾਲ ਫੋਟੋ ਨਹੀਂ ਹੈ। ਮੈਂ ਆਪਣੀ ਫੋਟੋ ਧੁੰਦਲੇ ਨਹੀਂ ਕਰ ਰਿਹਾ। ਇਸ ਕਰਕੇ ਜਿਹੜਾ ਵੀ ਗਲਤ ਕੰਮ ਕਰੇਗਾ, ਉਹਦਾ ਜਵਾਬ ਉਹ ਖੁਦ ਦੇਗਾ। ਮੈਨੂੰ ਲੱਗਦਾ ਕਿ ਮਨੀਸ਼ ਠਾਕੁਰ ਖੁਦ ਫੇਸ ਜਨਤਾ ਦੇ ਸਾਹਮਣੇ ਆਵੇ, ਦੱਸੇ ਉਹਨਾਂ ਨੂੰ ਕਿ ਮੇਰੇ ਨਾਲ ਕੀ ਰਿਲੇਸ਼ਨ ਹੈ ਤੇ ਇਹਨਾਂ ਦੇ ਨਾਲ ਕੀ ਰਿਲੇਸ਼ਨ ਹੈ, ਤੇ ਉਹ ਕੀ ਸੱਚ ਹੈ, ਕੀ ਝੂਠ ਹੈ, ਜਨਤਾ ਦੇ ਵਿੱਚ ਉਹ ਲੈ ਕੇ ਆਵੇ।
ਨਹੀਂ ਸ਼ੀਤਲ ਜੀ, ਤੁਸੀਂ ਇਸ ਗੱਲ ਦਾ ਵੀ ਜ਼ਿਕਰ ਕਰ ਰਹੇ ਹੋ ਵੀ ਇਲਜ਼ਾਮ ਲਗਾ ਰਹੇ ਹੋ ਕਿ ਮਨੀਸ਼ ਠਾਕੁਰ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਗਿਆ। ਤੁਸੀਂ ਉਹ ਐਗਜ਼ੈਕਟ ਸਮਾਂ ਦੱਸ ਸਕਦੇ ਹੋ ਕਦੋਂ ਇਹ ਜੁਆਇਨਿੰਗ ਹੋਈ? ਕੀ ਜਲੰਧਰ ਜਿਮਨੀ ਚੋਣ ਤੋਂ ਪਹਿਲਾਂ ਦੀ ਇਹ ਜ਼ਿਕਰ ਕਰ ਰਹੇ ਹੋ ਤੁਸੀਂ?
ਮਨੀਸ਼ ਠਾਕੁਰ ਨੇ 2022 ਦੇ ਵਿੱਚ ਜਲੰਧਰ ਦੇ ਵਿੱਚ ਜੁਆਇਨ ਕੀਤਾ ਸੀ। ਉਸ ਟਾਈਮ ਉਹ ਜਲੰਧਰ ਦੇ ਵਿੱਚ ਰਹਿੰਦਾ ਸੀ। ਅੱਜ ਤੋਂ 11 ਮਹੀਨੇ ਪਹਿਲੇ ਉਹ ਯੂਕੇ ਚਲਾ ਗਿਆ। ਮੈਨੂੰ ਨਹੀਂ ਪਤਾ ਕਿ ਉਹ ਇਨਸਾਨ ਇਹ ਕੰਮ ਕਰਦਾ ਕਿ ਨਹੀਂ ਕਰਦਾ।
ਤੁਸੀਂ ਜਾਣਦੇ ਮਨੀਸ਼ ਠਾਕੁਰ ਨੂੰ? ਤੁਹਾਡੀ ਮੁਲਾਕਾਤ ਕਦੋਂ ਹੋਈ ਕਦੇ?
ਮੇਰੀ ਮੁਲਾਕਾਤ ਮੇਰੇ ਇਲੈਕਸ਼ਨ ਦੇ ਸਮੇਂ ਹੋਈ ਸੀ, ਜਿਸ ਟਾਈਮ ਮੈਂ ਇਲੈਕਸ਼ਨ ਲੜਿਆ ਆਮ ਆਦਮੀ ਪਾਰਟੀ ਦੇ ਟਿਕਟ ਤੋਂ।
ਜੀ ਨਹੀਂ, ਪਰ ਨਾਲ ਹੀ ਸ਼ੀਤਲ ਅੰਗੁਰਾਲ ਜੀ, ਜੇਕਰ ਜਲੰਧਰ ਪੁਲਿਸ ਦੀ ਗੱਲ ਕਰੀਏ ਤੇ ਜਲੰਧਰ ਪੁਲਿਸ ਨੇ ਇਸ ਡਰੱਗ ਨੈਟਵਰਕ ਦਾ ਜਿਹੜਾ ਕਿ ਪਰਦਾਫਾਸ਼ ਕੀਤਾ ਸੀਗਾ, ਉਸ ਦੇ ਵਿੱਚ ਜਿਹੜਾ ਕਿ ਵੱਡਾ ਖੁਲਾਸਾ ਹੋਇਆ ਕਿ ਮਨੀਸ਼ ਠਾਕੁਰ ਜਿਹੜਾ ਕਿ ਯੂਕੇ ਚਲਾ ਗਿਆ, ਯੂਕੇ ਤੋਂ ਡਰੱਗ ਨੈਟਵਰਕ ਜਿਹੜਾ ਕਿ ਚਲਾਉਂਦਾ, ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ। ਪਰ ਇਸ ਦੇ ਵਿਚਾਲੇ ਜਦੋਂ ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਵਾਇਰਲ, ਹਾਲਾਂਕਿ ਹੋਰ ਕੋਈ ਤਸਵੀਰ ਸਾਡੇ ਤੱਕ ਨਹੀਂ ਪਹੁੰਚੀ, ਜੋ ਤਸਵੀਰ ਆਈ ਹੈ, ਜੋ ਵਾਇਰਲ ਹੋ ਰਹੀ ਹੈ, ਉਹੀ ਅਸੀਂ ਦਿਖਾ ਰਹੇ ਹਾਂ।
ਮੈਂ ਕਹਿ ਰਿਹਾ ਜੀ, ਮੇਰੇ ਨਾਲ ਤਸਵੀਰਾਂ ਨਹੀਂ, ਮੇਰੇ ਤੋਂ ਇਲਾਵਾ ਮਿਨਿਸਟਰ ਦੇ ਨਾਲ ਤਸਵੀਰਾਂ, ਪੁਲਿਸ ਅਫਸਰਾਂ ਦੇ ਨਾਲ ਤਸਵੀਰਾਂ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਅਨੇਕਾਂ ਲੀਡਰਾਂ ਦੇ ਨਾਲ ਉਸਦੀ ਫੋਟੋ ਹੈ। ਤੁਸੀਂ ਜ਼ਰੂਰ ਸਾਰੀਆਂ ਫੋਟੋਆਂ ਦਿਖਾਈਆਂ ਜਾਣ। ਉਸ ਤੋਂ ਇਲਾਵਾ ਕਾਂਗਰਸ ਦੇ ਲੋਕਾਂ ਦੇ ਨਾਲ ਫੋਟੋ ਹੈ, ਆਮ ਆਦਮੀ ਪਾਰਟੀ ਦੇ ਨਾਲ 5-500 ਹਜ਼ਾਰ ਹਜ਼ਾਰ ਬੰਦਾ ਲੈ ਕੇ ਉਹ ਰੈਲੀ ਕਰ ਰਿਹਾ ਆਮ ਆਦਮੀ ਦੀ। ਇਹ ਆਮ ਆਦਮੀ ਪਾਰਟੀ ਜਵਾਬ ਦੇਵੇ ਨਾ ਉਹਨਾਂ ਦਾ।
ਠੀਕ ਹੈ ਸ਼ੀਤਲ ਜੀ, ਸ਼ੀਤਲ ਜੀ ਬਣੇ ਰਹਿਣਾ ਸਾਡੇ ਨਾਲ, ਬਣੇ ਰਹਿਣਾ ਸਾਡੇ ਨਾਲ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਵੀ ਜੁੜ ਚੁੱਕੇ ਨੇ। ਕੰਗ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਸਾਡੇ ਨਾਲ sheetal angural ਵੀ ਜੁੜੇ ਹੋਏ ਨੇ। ਉਹ ਤਾਂ ਇਹ ਵੱਡਾ ਦਾਅਵਾ ਕਰ ਰਹੇ ਨੇ ਕਿ ਮੁੜ ਤੋਂ ਰੁਖ ਕਰਾਂਗੇ ਕੰਗ ਸਾਹਿਬ ਦੇ ਨਾਲ ਰਾਬਤਾ ਕਾਇਮ ਕਰਨ ਦਾ। ਸ਼ੀਤਲ ਅੰਗੁਰਾਲ ਜਿਹੜੇ ਕਿ ਲਗਾਤਾਰ ਜੁੜੇ ਹੋਏ ਨੇ ਸਾਡੇ ਨਾਲ। ਜੀ ਸ਼ੀਤਲ, ਜਿਵੇਂ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ, ਪਰ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਤੁਸੀਂ ਹੋਰਨਾਂ ਤਸਵੀਰਾਂ ਦਾ ਵੀ ਜ਼ਿਕਰ ਕਰ ਰਹੇ ਹੋ, ਪਰ ਅਜੇ ਤਾਂ ਇਹੀ ਤਸਵੀਰਾਂ ਜਿਹੜੀਆਂ ਅਸੀਂ ਵਿਖਾ ਰਹੇ ਹਾਂ, ਇਹੀ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ।
ਤੁਸੀਂ ਮਨੀਸ਼ ਠਾਕੁਰ ਦੀ ਫੇਸਬੁੱਕ ਤੇ ਜਾ ਕੇ ਦੇਖ ਸਕਦੇ ਹੋ, ਉਹ ਕੱਲ ਦੀ ਮੰਗ ਕਰ ਰਿਹਾ ਕਿ ਜਲੰਧਰ ਦੀ ਜਿਹੜੀ ਲੋਕ ਸਭਾ ਟਿਕਟ ਹੈ ਆਮ ਆਦਮੀ ਪਾਰਟੀ ਨੂੰ ਬਲਕਾਰ ਸਿੰਘ ਮਿਨਿਸਟਰ ਜਿਹੜੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰੇ ਬਹੁਤ ਅਜੀਜ਼, ਮੇਰੇ ਵੱਡੇ ਭਾਈ ਆ ਉਹ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦੇ ਮਨੀਸ਼ ਜੀ ਇਸੇ ਪਰ ਮਨੀਸ਼ ਗਲਤ ਹੈ, ਸਹੀ ਹੈ, ਇਹਦਾ ਜਵਾਬ ਮੈਂ ਨਹੀਂ ਦੇ ਸਕਦਾ।
ਨਹੀਂ ਸ਼ੀਤਲ ਜੀ, ਤੁਸੀਂ ਕਹਿ ਰਹੇ ਕਿ 2022 ਦੀਆਂ ਚੋਣਾਂ ਵੇਲੇ ਜਿਹੜਾ ਕਿ ਆਮ ਆਦਮੀ ਪਾਰਟੀ ਨੇ ਇਸਨੇ ਜੁਆਇਨ ਕੀਤੀ, ਕਿ ਤੁਹਾਡੇ ਹੱਕ ਦੇ ਵਿੱਚ ਤੁਹਾਡੀ ਮਦਦ ਕੀਤੀ ਕਿ ਉਸ ਵੇਲੇ ਪ੍ਰਚਾਰ ਦੇ ਵਿੱਚ ਸ਼ਾਮਲ ਹੋਇਆ?
ਉਸ ਟਾਈਮ ਮਨੀਸ਼ ਠਾਕੁਰ ਜੀ ਨੇ ਦਿਨ ਰਾਤ ਲਗਾ ਕੇ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਹੈ। ਉਸ ਦੀਆਂ ਜੋ ਵੀਡੀਓ ਫੋਟੋ ਫੇਸਬੁੱਕ ਦੇ ਵਿੱਚ ਹੈ, ਆਮ ਆਦਮੀ ਪਾਰਟੀ ਦਾ ਜੁਆਇਨ ਕਰਨ ਤੋਂ ਬਾਅਦ ਉਸਨੇ ਮੇਰੀ ਮਦਦ ਵੀ ਕੀਤੀ ਹੈ, ਰਮਨ ਅਰੋੜਾ ਜੀ ਦੀ ਮਦਦ ਕੀਤੀ, ਗਣੇਸ਼ ਢੱਲ ਦੀ ਮਦਦ ਕੀਤੀ, ਉਹਨਾਂ ਨੇ ਆਪਣੇ ਸੋਢੀ ਜੀ ਦੀ ਮਦਦ ਕੀਤੀ। ਇਸ ਕਰਕੇ ਅੱਜ ਉਹ ਕੀ ਕਰਦਾ ਨਹੀਂ ਕਰਦਾ, ਮੈਂ ਉਹਦਾ ਜਵਾਬ ਨਹੀਂ ਦੇ ਸਕਦਾ।
ਨਹੀਂ ਸ਼ੀਤਲ ਜੀ, ਕਿਸੇ ਵੀ ਤਰ੍ਹਾਂ ਦੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜਾਂਚ ਹੁੰਦੀ ਹੈ, ਜਾਂਚ ਦੇ ਆਰਡਰ ਹੁੰਦੇ ਤਾਂ ਪੂਰੀ ਤਰ੍ਹਾਂ ਤਿਆਰ ਹੋ ਜਾਂਚ ਵਾਸਤੇ?
ਬਿਲਕੁਲ ਬਿਲਕੁਲ, ਜਦੋਂ ਵੀ ਕੋਈ ਕਿਸੇ ਤਰੀਕੇ ਦੀ ਮੇਰੀ ਜ਼ਰੂਰਤ ਪੈਂਦੀ ਹੈ ਸਰਕਾਰ ਨੂੰ, ਅਗਰ ਨਸ਼ੇ ਦੇ ਖਿਲਾਫ ਮੇਰੀ ਜ਼ਰੂਰਤ ਪੈਂਦੀ ਹੈ, ਮੈਂ ਸਮਰਪਿਤ ਹਾਂ 24 ਘੰਟੇ, ਕਿਉਂਕਿ ਨਸ਼ਾ ਖਤਮ ਕਰਨ ਦੇ ਲਈ ਮੈਂ ਇਹ ਆਪਣਾ ਅੱਡਾ ਜੋ ਅੱਜ ਆਪਣੀ ਐਮਐਲਏ ਛੱਡ ਕੇ ਆਇਆ। ਮੇਰੇ ਹਲਕੇ ਦੇ ਵਿੱਚ ਨਸ਼ਾ ਨਹੀਂ ਬੰਦ ਹੋ ਰਿਹਾ, ਜਲੰਧਰ ਦੇ ਵਿੱਚ ਬਹੁਤ ਨਸ਼ਾ ਵਿਕ ਰਿਹਾ। ਇਸ ਕਰਕੇ ਜੇ ਨਸ਼ੇ ਤੇ ਚੀਜ਼ ਨੂੰ ਰੋਕ ਲੱਗਦੀ, ਮੈਂ ਸ਼ਾਇਦ ਐਮਐਲਏ ਨਾ ਛੱਡ।
ਜੀ ਠੀਕ ਹੈ, ਠੀਕ ਹੈ ਸ਼ੀਤਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਹਾਲਾਂਕਿ ਸ਼ੀਤਲ ਅੰਗੁਰਾਲ ਦੇ ਵੱਲੋਂ ਸਿੱਧੇ ਤੌਰ ਤੇ ਇਹਨਾਂ ਇਲਜ਼ਾਮਾਂ ਨੂੰ ਰੱਦ ਕੀਤਾ ਜਾ ਰਿਹਾ, ਵੀ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਮਨੀਸ਼ ਠਾਕੁਰ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਸੀ, ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀ। ਤੇ ਨਾਲ ਇਹ ਵੀ ਉਹਨਾਂ ਨੇ ਵੱਡਾ ਬਿਆਨ News18 Punjab ਤੇ ਦਿੱਤਾ ਹੈ ਕਿ ਹਰ ਤਰ੍ਹਾਂ ਦੀ ਜਾਂਚ ਦੇ ਲਈ ਤਿਆਰ ਨੇ। ਜੇਕਰ ਇਸ ਪੂਰੇ ਮਸਲੇ ਦੇ ਵਿੱਚ, ਪੂਰੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਾਂਚ ਹੁੰਦੀ ਹੈ ਤਾਂ ਜਾਂਚ ਦੇ ਲਈ ਤਿਆਰ ਨੇ। ਤੇ ਨਾਲ ਹੀ ਜਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਉਹਨਾਂ ਸਾਰੇ ਇਲਜ਼ਾਮਾਂ ਨੂੰ ਜਿਹੜਾ ਕਿ ਰੱਦ ਕੀਤਾ ਗਿਆ ਸ਼ੀਤਲ ਅੰਗੁਰਾਲ ਦੇ ਵੱਲੋਂ News18 Punjab ਤੇ। ਉੱਥੇ ਹੀ ਇਲਜ਼ਾਮਾਂ ਤੇ ਇੱਕ ਅਖਬਾਰ ਦੇ ਨਾਲ ਗੱਲਬਾਤ ਕਰਦੇ ਹੋਏ ਸ਼ੀਤਲ ਅੰਗੁਰਾਲ ਦੇ ਵੱਲੋਂ ਜਿਹੜੇ ਕਿ ਸਫਾਈ ਦਿੱਤੀ ਗਈ ਹੈ, ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਕਿ ਮਨੀਸ਼ ਠਾਕੁਰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀਗਾ, ਜਿਵੇਂ ਕਿ ਹੁਣ ਵੀ ਸ਼ੀਤਲ ਅੰਗੁਰਾਲ ਇਸੇ ਗੱਲ ਦਾ ਜ਼ਿਕਰ ਕਰ ਰਹੇ ਸਨ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਵਿਧਾਨ ਸਭਾ ਚੋਣਾਂ ਵੇਲੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਦੇ ਵਿੱਚ ਸ਼ਾਮਲ ਹੋਏ, ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦੇ ਵੱਲੋਂ ਹਿੱਸਾ ਲਿਆ ਗਿਆ, ਜੋ ਸ਼ੀਤਲ ਅੰਗੁਰਾਲ ਦੇ ਵੱਲੋਂ ਦਰਅਸਲ ਵੱਡਾ ਦਾਅਵਾ ਕੀਤਾ ਜਾ ਰਿਹਾ। ਖੈਰ ਵੇਖਣਾ ਹੋਵੇਗਾ ਕਿ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਆਖਰਕਾਰ ਆਮ ਆਦਮੀ ਪਾਰਟੀ ਦਾ ਕੀ ਰਿਐਕਸ਼ਨ ਆਉਂਦਾ, ਉਹ ਵੀ ਅਸੀਂ ਜਲਦ ਤੋਂ ਜਲਦ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।